ਕਾਂਗਰਸ ਦਫ਼ਤਰ ਦੇ ਵਿੱਚ ਸਾਡੀ ਸੀਨੀਅਰ ਲੀਡਰਸ਼ਿਪ ਦੀ ਉਪਰਾਲੇ ਨਾਲ ਜਿਹੜੇ ਕਾਂਗਰਸ ਪਾਰਟੀ ਦੇ ਸਾਡੇ ਜੱਦੀ ਤੇ ਪੁਰਾਣੇ ਸਾਥੀ ਤੇ ਅਹੁਦੇਦਾਰ ਸਾਥੀ ਹੈ, ਜਿਵੇਂ ਆਸ਼ੂ ਠਾਕਰ ਜੀ ਹੈ, ਯੂਥ ਕਾਂਗਰਸ ਦੇ ਪ੍ਰਧਾਨ ਰਹੇ ਹੈ, ਇਹਨਾਂ ਨੇ ਸਾਰੀ ਉਮਰ ਕੰਮ ਕੀਤਾ ਹੈ। ਭਾਊ ਸਾਹਿਬ ਹੈ, ਇੰਦਰਜੀਤ ਜੀ, ਇਹਨਾਂ ਨੇ ਤੇਤੀ ਸਾਲ ਤੋਂ ਵੱਧ ਕਾਂਗਰਸ 'ਚ ਕੰਮ ਕੀਤਾ ਹੈ। ਹੋਰ ਵੀ ਜਿਹੜੇ ਸਾਥੀ ਨੇ, ਇਹ ਸਾਰੇ ਸਤਿਕਾਰਯੋਗ ਸਾਡੇ ਅਸ਼ੋਕ ਪ੍ਰਧਾਨ ਜੀ ਨੇ, ਇਹਨਾਂ ਦੇ ਉਪਰਾਲੇ ਨਾਲ ਗੱਲ ਕਰਕੇ, ਸਾਡੇ ਲੱਡੂ ਜੀ ਬਲਾਕ ਪ੍ਰਧਾਨ ਨੇ, ਇਹਨਾਂ ਦੇ ਨਾਲ ਗੱਲ ਕਰਕੇ, ਮੰਡਲ ਪ੍ਰਧਾਨ ਸਾਡੇ ਨਰੇਸ਼ ਮਿੱਤਲ ਜੀ, ਸਾਡਾ ਵਿੱਕੀ ਭਰਾ, ਇਹਨਾਂ ਸਾਰਿਆਂ ਨਾਲ ਗੱਲ ਕਰਕੇ ਇਹਨਾਂ ਸਾਰਿਆਂ ਨੇ ਕਾਂਗਰਸ ਪਾਰਟੀ ਤੋਂ ਪਿਛਲੇ ਸਮੇਂ ਦੇ ਦੌਰਾਨ ਦੁਖੀ ਕਿਸੇ ਕਾਰਨਾਂ ਕਰਕੇ, ਕਿਸੇ ਨਿੱਜੀ ਕਾਰਨਾਂ ਕਰਕੇ ਚਲੇ ਗਏ ਸੀ, ਉਹਨਾਂ ਨੇ ਘਰ ਵਾਪਸੀ ਕੀਤੀ ਹੈ। ਅਸੀਂ ਜ਼ਿਲ੍ਹਾ ਕਾਂਗਰਸ ਕੰਨਿਓ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਔਰ ਆਉਂਦੇ ਟਾਈਮ ਦੇ ਵਿੱਚ ਇਹ ਪਾਰਟੀ 'ਚ ਪਹਿਲਾਂ ਵਾਂਗੂ ਦੱਬ ਕੇ ਕੰਮ ਕਰਨਗੇ, ਵਧੀਆ ਕੰਮ ਕਰਨਗੇ ਔਰ ਇਹਨਾਂ ਦਾ ਬਣਦਾ ਮਾਣ ਸਤਿਕਾਰ ਉਸੇ ਤਰੀਕੇ ਨਾਲ ਬਹਾਲ ਕਰਕੇ ਇਹਨਾਂ ਦੀ ਜਿਹੜੀ ਪੁਰਾਣੀ ਕੋਈ ਕਮੀ ਪੇਸ਼ੀ ਹੈ, ਉਹ ਹਰ ਕੀਮਤ ਤੇ ਕਾਂਗਰਸ ਪਾਰਟੀ ਦੂਰ ਕਰੂ।
ਕਿੰਨੇ ਕੁ ਵਰਕਰ ਨੇ ਜਿਹੜੇ?
ਤਕਰੀਬਨ ਚੌਦਾਂ ਤੋਂ ਪੰਦਰਾਂ ਸਾਥੀ ਹੈ ਜਿਹੜੇ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰਦੇ ਸੀ, ਇਹਨਾਂ ਨੇ ਘਰ ਵਾਪਸੀ ਕੀਤੀ ਹੈ।
ਕਿੰਨਾ ਕੁ ਅਸਰ ਪਏਗਾ ਅੰਦਰੂਨੀ ਚੋਣਾਂ ਦਾ?
ਅਸਰ ਤਾਂ ਦੇਖੋ ਜੀ, ਤਿਨਕੇ ਤਿਨਕੇ ਨਾਲ ਹੀ ਘਰ ਭਰਦਾ। ਇਹ ਸਾਡੇ ਕਰਮਠ ਵਰਕਰ ਹੈ, ਇਹ ਸਾਡੇ ਫੌਜੀ ਨੇ। ਇੱਕ ਫੌਜੀ ਨੂੰ ਤਿਆਰ ਕਰਨ 'ਚ ਬਹੁਤ ਸਮਾਂ ਲੱਗਦਾ ਹੈ ਤੇ ਇਹ ਫੌਜੀ ਆ ਕੇ ਹੁਣ ਆਪਦੇ ਬੂਥ ਵੀ ਸਾਂਭਣਗੇ, ਆਪਦੇ ਇਲਾਕੇ ਵੀ ਸਾਂਭਣਗੇ, ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕੰਮ ਵੀ ਕਰਨਗੇ। ਇਹਨਾਂ ਨਾਲ ਸਾਨੂੰ ਬਹੁਤ ਵੱਡਾ ਸਹਾਰਾ ਮਿਲਿਆ।
ਪ੍ਰਧਾਨ ਜੀ, ਇੱਕ ਮਲਾਈ ਖਾਣ ਵਾਲੇ ਜਿਹੜੇ ਕੌਂਸਲਰ ਹੈਗੇ ਆ ਨਾ, ਪਹਿਲਾਂ ਅਕਾਲੀ ਦਲ ਦੇ ਵਿੱਚ ਤੁਹਾਡੇ ਚ ਆ ਜਾਂਦੇ ਆ, ਜਦੋਂ ਥੋੜਾ ਜਿਹਾ ਹੁੰਦੇ ਆ ਉਦੋਂ ਬਾਂਦਰ ਟਪੂਸੀ ਮਾਰਦੇ ਆ, ਕੀ ਉਹ ਦੁਬਾਰੇ ਇਹਦੇ ਵਿੱਚ ਸ਼ਾਮਲ ਕਰੋਗੇ? ਮੰਨ ਲਓ ਵੱਖ-ਵੱਖ ਪਾਰਟੀਆਂ ਹੁਣ
ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰ ਦੱਸਿਆ ਕਿ ਜਿਨ੍ਹਾਂ ਬੰਦਿਆਂ ਨੇ ਪਾਰਟੀ ਨੂੰ ਧੋਖਾ ਦਿੱਤਾ, ਜਿਨ੍ਹਾਂ ਬੰਦਿਆਂ ਨੇ
ਉਹ ਅੱਜ ਵੀ ਅੱਜ ਵੀ ਬੀਜੇਪੀ, ਅੱਜ ਵੀ ਮਨਪ੍ਰੀਤ ਬਾਦਲ ਨਾਲ, ਅੱਜ ਵੀ ਅਕਾਲੀ ਦਲ ਨਾਲ ਗੁਪਤ ਮੀਟਿੰਗਾਂ ਕਰਦੇ ਆ।
ਜਿੱਥੋਂ ਤੱਕ ਸਾਡੀ ਪਾਰਟੀ ਦੇ ਪੁਰਾਣੇ ਸਮੇਂ ਦੇ ਦੌਰਾਨ ਕੁਝ ਕੌਂਸਲਰ ਜਿਨ੍ਹਾਂ ਨੇ ਧੋਖਾ ਦਿੱਤਾ, ਨੋਟਿਸ ਹੋਏ, ਉਹਨਾਂ ਨੂੰ ਕੱਢਿਆ ਵੀ ਗਿਆ। ਕੁਝ ਜਿਹੜੇ ਰਹੇ, ਉਹਨਾਂ ਨੇ ਆਪਦੇ ਸਪਸ਼ਟੀਕਰਨ ਪੰਜਾਬ ਪ੍ਰਦੇਸ਼ ਨੂੰ ਦਿੱਤੇ ਸੀ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਹੁਣ ਇਹ ਰਵੱਈਏ ਛੱਡ ਦਿਓ, ਸਵੇਰੇ ਕਾਂਗਰਸ ਦੇ ਦਫ਼ਤਰ ਤੇ ਸ਼ਾਮ ਨੂੰ ਆਪ ਦੇ ਦਫ਼ਤਰ। ਇਹ ਚੀਜ਼ ਠੀਕ ਨਹੀਂ ਹੈ। ਇਹਦੇ ਨਾਲ ਕਾਂਗਰਸ ਨੂੰ ਬਹੁਤ ਵੱਡਾ ਸੈਟਬੈਕ ਲੱਗਦਾ ਹੈ। ਇਹ ਪਾਰਟੀ ਦਾ ਕੋਈ ਵੀ ਇਨਸਾਨ ਜਿਹੜਾ ਪਾਰਟੀ ਦੇ ਵਿੱਚੋਂ ਟਿਕਟ ਲੈ ਕੇ ਜਾਂਦਾ ਹੈ, ਪਾਰਟੀ ਦੇ ਚੋਣ ਨਿਸ਼ਾਨ ਤੇ ਲੜਦਾ ਹੈ, ਪਾਰਟੀ ਦੇ ਚੋਣ ਨਿਸ਼ਾਨ ਤੇ ਲੜਨ ਤੋਂ ਬਾਅਦ ਚ ਜਦੋਂ ਆਪਦੇ ਨਿੱਜੀ ਹਿੱਤਾਂ ਕਰਕੇ ਨਿੱਜੀ ਹਿੱਤਾਂ ਕਰਕੇ ਦੂਜੀ ਪਾਰਟੀ ਦੀ ਝੋਲੀ 'ਚ ਪੈ ਕੇ ਲੋਕਾਂ ਦਾ ਨਾਮ ਲੈ ਕੇ ਵੀ ਲੋਕਾਂ ਦੇ ਕੰਮਾਂ ਕਰਕੇ ਅਸੀਂ ਕੀਤਾ ਹੈ, ਉਹਨਾਂ ਨੂੰ ਮੇਰੀ ਬੇਨਤੀ ਹੈ, ਤੁਸੀਂ ਹੁਣ ਫਿਰ ਜੇ ਲੋਕਾਂ ਦੇ ਕੰਮਾਂ ਕਰਕੇ ਕੀਤਾ ਤਾਂ ਤੁਸੀਂ ਉਧਰਲੇ ਪਾਸਿਓਂ ਹੀ ਟਿਕਟਾਂ ਲੈ ਕੇ ਆਪਦੀ ਇਲੈਕਸ਼ਨ ਲੜ ਲਓ। ਕਾਂਗਰਸ ਪਾਰਟੀ 'ਚ ਅਗਰ ਤੁਸੀਂ ਅਪਲਾਈ ਕਰੋਗੇ ਤਾਂ ਜਿੱਥੇ ਤੁਸੀਂ ਅਪਲਾਈ ਕਰੋਗੇ, ਜੇ ਤੁਹਾਡੇ ਇਲਾਕੇ ਦੇ ਲੋਕ ਤੁਹਾਡੀ ਜ਼ਿੰਮੇਵਾਰੀ ਲੈਣਗੇ ਵੀ ਸਾਡੇ ਨਾਂ ਤੇ ਪਾਰਟੀ ਛੱਡ ਕੇ ਨਹੀਂ ਜਾਣਗੇ ਤੇ ਕਾਂਗਰਸ ਪਾਰਟੀ ਨੂੰ ਧੋਖਾ ਨਹੀਂ ਦੇਣਗੇ, ਉਹਨਾਂ ਬੰਦਿਆਂ ਨੂੰ ਪਾਰਟੀ ਦੇ ਵਿੱਚ ਹੀ ਦੁਬਾਰਾ ਬਣਦਾ ਸਤਿਕਾਰ ਦਿੱਤਾ ਜਾਊਗਾ। ਬੇਸ਼ੱਕ ਹਾਲਾਤ ਕੋਈ ਵੀ ਹੋਣ, ਪਾਰਟੀ ਨੂੰ ਧੋਖੇ ਦੇਣ ਵਾਲਾ ਰਾਹੁਲ ਗਾਂਧੀ ਜੀ ਹੈ। ਅੱਜ ਦੇਸ਼ 'ਚ ਬੀਜੇਪੀ ਦੇ ਖਿਲਾਫ ਉਹ ਜਿਹੜੀਆਂ ਗਲਤ ਨੀਤੀਆਂ ਨੇ, ਚਾਹੇ ਉਹਨਾਂ ਦੇ ਤੁਸੀਂ ਵੋਟ ਚੋਰੀ ਦਾ ਮਸਲਾ ਹੈ, ਚਾਹੇ ਮਨਰੇਗਾ ਦਾ ਮਸਲਾ ਹੈ, ਉਹਨਾਂ ਨੂੰ ਜੇ ਅੰਬਾਨੀਆਂ ਨੇ ਆਪਦੇ ਘਰੇ ਵਿਆਹ ਤੇ ਸੱਦਿਆ, ਉਸ ਇਨਸਾਨ ਨੇ ਲੋਕ ਹਿੱਤਾਂ ਵਾਸਤੇ ਤੇ ਕਾਂਗਰਸ ਪਾਰਟੀ ਵਾਸਤੇ ਉਹਨਾਂ ਦਾ ਸੰਵਿਧ ਉਹਨਾਂ ਦੇ ਘਰੇ ਜਾ ਕੇ ਵਧਾਈ ਵੀ ਨਹੀਂ ਦਿੱਤੀ। ਤੇ ਜਿਹੜੇ ਸਾਡੇ ਕਾਂਗਰਸੀ ਲੀਡਰ ਜਾਂ ਵਰਕਰ ਜਾਂ ਕੋਈ ਕੌਂਸਲਰ ਸਾਹਿਬਾਨ ਜਿਹੜੇ ਆਪਦੇ ਨਿੱਜੀ ਹਿੱਤਾਂ ਕਰਕੇ ਲੋਕਾਂ ਦਾ ਨਾਂ ਲੈ ਕੇ ਜਾਂਦੇ ਆ, ਉਹ ਗੁਰੇਜ਼ ਜ਼ਰੂਰ ਕਰਨ। ਕਾਂਗਰਸ ਪਾਰਟੀ ਵੱਡੀ ਹੈ, ਪੰਜਾ ਵੱਡਾ ਹੈ, ਇਹਦੀ ਆਈਡੀਓਲੋਜੀ ਵੱਡੀ ਹੈ, ਇਹ ਸਾਰਾ ਕੰਮ ਚੱਲਣਾ ਹੈ। ਮੇਰੀ ਬੇਨਤੀ ਹੈ ਹਰ ਉਸ ਇਨਸਾਨ ਨੂੰ, ਜਿਹੜੀ ਕਾਰਪੋਰੇਸ਼ਨ ਦੀ ਚੋਣ ਆਉਣੀ ਹੈ ਉਹਦੇ ਵਿੱਚ ਕਮੇਟੀ ਬਣੂਗੀ। ਕਮੇਟੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਦੇ ਹਦਾਇਤਾਂ ਤੇ ਬਣਨੀ ਹੈ। ਜਿਹੜੇ ਅਪਲਾਈ ਕਰਨਗੇ ਉਹਨਾਂ ਦੀ ਸਮੀਖਿਆ ਕਰਕੇ ਫਿਰ ਉਹਨਾਂ ਨੂੰ ਮੌਕਾ ਦਿੱਤਾ ਜਾਊਗਾ।